ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ YouTube channel number one Rosai। ਤੇ ਅੱਜ ਆਪਾਂ ਬਣਾਵਾਂਗੇ ਪੀਜ਼ਾ ਪਰਾਂਠਾ, ਮਤਲਬ ਕਿ ਪੀਜ਼ੇ ਦੀ ਸਟਫਿੰਗ ਵਾਲਾ ਪਰਾਂਠਾ, ਜਿਹੜਾ ਕਿ ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦਾ। ਬਹੁਤ ਹੀ ਲਜ਼ੀਜ਼ ਰੈਸਪੀ ਹੈਗੀ, ਬਣਾ ਕੇ ਜ਼ਰੂਰ ਟਰਾਈ ਕਰਨਾ ਇੱਕ ਵਾਰੀ। ਤੇ ਚਲੋ ਆਪਾਂ ਇਹਨੂੰ ਬਣਾਉਣਾ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਇੱਥੇ ਪਿਆਜ਼ ਲੈ ਲੈਣੇ ਹੈਗੇ। ਪਿਆਜ਼ਾਂ ਨੂੰ ਆਪਾਂ ਨਾ ਜ਼ਿਆਦਾ ਬਰੀਕ ਤੇ ਨਾ ਜ਼ਿਆਦਾ ਮੋਟਾ, ਮਤਲਬ ਕਿ ਕਟਿੰਗ ਕਰ ਲੈਣਾ ਗਾ ਛੋਟੇ ਛੋਟੇ ਪੀਸਾਂ ਦੇ ਵਿੱਚ। ਤੇ ਨਾਲ ਹੀ ਆਪਾਂ ਇੱਥੇ ਇੱਕ ਸ਼ਿਮਲਾ ਮਿਰਚ ਲੈ ਲਈ ਆ, ਉਹਨੂੰ ਵੀ ਬਰੀਕ ਬਰੀਕ ਕਟਿੰਗ ਕਰ ਲਿਆ ਗਾ। ਤੇ ਇੱਕ ਛੋਟਾ ਫੁੱਲ ਗੋਭੀ ਦਾ ਲੈ ਲਿਆ ਤੇ ਇਹਨੂੰ ਵੀ ਆਪਾਂ ਨੇ ਬਰੀਕ ਬਰੀਕ ਕਟਿੰਗ ਕਰ ਲਿਆ। ਚਾਹੇ ਤੁਸੀਂ ਇਹਨੂੰ ਚੌਪ ਵੀ ਕਰ ਸਕਦੇ ਹੋਗੇ ਤੇ ਪਰ ਜ਼ਿਆਦਾ ਬਰੀਕ ਨਹੀਂ ਕਰਨਾ ਹੈਗਾ ਗਾ, ਤੇ ਕਿਉਂਕਿ ਜ਼ਿਆਦਾ ਬਰੀਕ ਬਰੀਕ ਮਤਲਬ ਕਿ ਪਾਣੀ ਕਾਫੀ ਜ਼ਿਆਦਾ ਰਿਲੀਜ਼ ਕਰਦੀ ਆ ਗੋਭੀ, ਤਾਂ ਕਰਕੇ ਥੋੜ੍ਹਾ ਜਿਹਾ ਬਰੀਕ ਬਰੀਕ ਨਾਲੋਂ ਥੋੜ੍ਹਾ ਜਿਹਾ ਮੋਟਾ ਰੱਖਣਾ। ਮੈਂ ਇਸ ਤਰ੍ਹਾਂ ਇਹਨੂੰ ਪਤਲਾ ਪਤਲਾ ਕੱਟ ਲਿਆ ਗਾ। ਤੇ ਨਾਲ ਹੀ ਆਪਾਂ ਇੱਥੇ ਤਿੰਨ ਚਾਰ ਹਰੀਆਂ ਮਿਰਚਾਂ, ਇੱਕ ਡੇਢ ਇੰਚ ਅਦਰਕ ਦਾ ਪੀਸ ਤੇ ਕੁਛ ਲਸਣ ਦੀਆਂ ਕਲੀਆਂ ਨੂੰ ਵੀ ਬਰੀਕ ਬਰੀਕ ਕੱਟ ਲਵਾਂਗੇ। ਤੇ ਨਾਲ ਹੀ ਆਪਾਂ ਟਮਾਟਰ ਲੈ ਲਵਾਂਗੇ। ਤੇ ਇਹ ਜਿਹੜਾ ਪਿਆਜ਼ ਕਟਿੰਗ ਕੀਤਾ ਮੈਂ, ਇਹ ਹਰੀ ਹਰਾ ਪਿਆਜ਼ ਸੀਗਾ, ਤੇ ਜਿਹੜੀਆਂ ਇਹਦੀਆਂ ਮਤਲਬ ਕਿ ਪਿਛਲੀਆਂ ਭੂਕਾਂ ਨੇਗੀਆਂ, ਉਹਨਾਂ ਨੂੰ ਵੀ ਆਪਾਂ ਬਰੀਕ ਬਰੀਕ ਕਟਿੰਗ ਕਰ ਲਵਾਂਗੇ। ਇੱਥੇ ਆਪਾਂ ਤਿੰਨ ਚਾਰ ਹਰੀਆਂ ਮਿਰਚਾਂ ਕੱਟ ਲਈਆਂ ਨੇਗੀਆਂ। ਸਾਰਾ ਸਮਾਨ ਕੱਟਣ ਤੋਂ ਬਾਅਦ ਆਪਾਂ ਇੱਕ ਪੈਨ ਲੈ ਲਵਾਂਗੇ। ਪੈਨ ਦੇ ਵਿੱਚ ਪਾ ਲਵਾਂਗੇ ਆਪਾਂ ਸਰ੍ਹੋਂ ਦਾ ਤੇਲ। ਤੇਲ ਦੀ ਜਗ੍ਹਾ ਤੇ ਤੁਸੀਂ ਦੇਸੀ ਘਿਓ, ਬਟਰ, ਕੋਈ ਵੀ ਚੀਜ਼ ਯੂਜ਼ ਕਰ ਸਕਦੇ ਹੋਗੇ, ਪਰ ਮੈਂ ਸਰ੍ਹੋਂ ਦੇ ਤੇਲ ਦੇ ਵਿੱਚ ਹੀ ਮੈਨੂੰ ਜ਼ਿਆਦਾ ਵਧੀਆ ਲੱਗਦੀ ਹੈ, ਕਿਉਂਕਿ ਜਿਹੜੀ ਇਹਦੀ ਸਟਫਿੰਗ ਹੈ ਬਹੁਤ ਹੀ ਕਰਾਰੀ ਚਟਪਟੀ ਬਣ ਕੇ ਤਿਆਰ ਹੁੰਦੀ ਹੈ। ਸਰ੍ਹੋਂ ਦੇ ਤੇਲ ਦੇ ਵਿੱਚ ਹੀ ਮੈਨੂੰ ਜ਼ਿਆਦਾ ਵਧੀਆ ਲੱਗਦਾ ਹੈਗਾ। ਤੇ ਤੇਲ ਨੂੰ ਗਰਮ ਹੋਣ ਤੋਂ ਬਾਅਦ ਆਪਾਂ ਇਹਦੇ ਵਿੱਚ ਐਡ ਕਰਤਾ ਅੱਧਾ ਚਮਚਾ ਜੀਰਾ। ਜੀਰਾ ਚਟਕਣ ਤੋਂ ਬਾਅਦ ਆਪਾਂ ਇਹਦੇ ਵਿੱਚ ਐਡ ਕਰ ਦੇਵਾਂਗੇ ਕੱਟਿਆ ਹੋਇਆ ਲਸਣ ਬਰੀਕ ਬਰੀਕ। ਤੇ ਜਿਹੜੀ ਇਹ ਸਟਫਿੰਗ ਹੈਗੀ, ਇਹਦੇ ਵਿੱਚ ਤੁਸੀਂ ਆਪਣੇ ਮਨਪਸੰਦ ਦੀ ਕੋਈ ਵੀ ਹੋਰ ਚੀਜ਼ ਐਡ ਕਰ ਸਕਦੇ ਹੋਗੇ, ਪਰ ਮੇਰੇ ਕੋਲ ਜਿਹੜੀਆਂ ਚੀਜ਼ਾਂ ਅਵੇਲੇਬਲ ਸੀਗੀਆਂ ਮੈਂ ਉਹੀ ਐਡ ਕੀਤੀਆਂ ਨੇਗੀਆਂ। ਤੇ ਇਹਦੇ ਵਿੱਚੋਂ ਤੁਸੀਂ ਮਤਲਬ ਕਿ ਜਿਹੜੀ ਚੀਜ਼ ਛੱਡਣਾ ਚਾਹੋ, ਨਹੀਂ ਖਾਂਦੇ ਹੈਗੇ ਤਾਂ ਉਹ ਛੱਡ ਵੀ ਸਕਦੇ ਹੋ। ਕੋਈ ਜ਼ਰੂਰੀ ਨਹੀਂ ਹੈਗਾ ਗਾ ਵੀ ਜਿਹੜੀਆਂ ਚੀਜ਼ਾਂ ਮੈਂ ਐਡ ਕੀਤੀਆਂ ਉਹੀ ਤੁਸੀਂ ਐਡ ਕਰੋ। ਤੇ ਲਸਣ ਨੂੰ ਤੇ ਅਦਰਕ, ਹਰੀ ਮਿਰਚ ਨੂੰ ਚਾਹੇ ਤੁਸੀਂ ਜੇ ਬਰੀਕ ਕੁੱਟ ਕੇ ਪਾਉਣਾ ਤਾਂ ਬਰੀਕ ਕੁੱਟ ਕੇ ਵੀ ਪਾ ਸਕਦੇ ਹੋਗੇ। ਥੋੜ੍ਹਾ ਜਿਹਾ ਲਸਣ ਨੂੰ ਭੁੰਨਣ ਤੋਂ ਬਾਅਦ ਇਹਦੇ ਵਿੱਚ ਆਪਾਂ ਐਡ ਕਰਤੀ ਹੈ ਹਰੀ ਮਿਰਚ ਕੱਟੀ ਹੋਈ, ਤੇ ਇਹਨੂੰ ਵੀ ਆਪਾਂ ਭੁੰਨ ਲਵਾਂਗੇ। ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਐਡ ਕਰ ਦੇਵਾਂਗੇ ਕੱਟਿਆ ਹੋਇਆ ਲਸ ਅਦਰਕ। ਅਦਰਕ ਨੂੰ ਵੀ ਥੋੜ੍ਹਾ ਜਿਹਾ ਭੁੰਨ ਲਵਾਂਗੇ ਆਪਾਂ ਨਾਲ ਹੀ ਇਹਦੇ। ਤੇ ਜ਼ਿਆਦਾ ਮਤਲਬ ਕਿ ਸਬਜ਼ੀਆਂ ਨੂੰ ਇੰਨਾ ਜ਼ਿਆਦਾ ਨਹੀਂ ਪਕਾਉਣਾ ਹੈਗਾ ਕਿ ਇਹ ਬਿਲਕੁਲ ਮੈਲਟ ਹੋ ਜਾਣ। ਹਲਕਾ ਜਿਹਾ ਭੁੰਨਣ ਤੋਂ ਬਾਅਦ ਇਹਦੇ ਵਿੱਚ ਆਪਾਂ ਐਡ ਕਰ ਦੇਵਾਂਗੇ ਕੱਟੇ ਹੋਏ ਪਿਆਜ਼। ਪਿਆਜ਼ਾਂ ਨੂੰ, ਜਿਹੜੀਆਂ ਵੀ ਸਬਜ਼ੀਆਂ, ਇਹਨਾਂ ਨੂੰ ਆਪਾਂ ਜ਼ਿਆਦਾ ਮਤਲਬ ਕਿ ਪਕਾਉਣਾ ਨਹੀਂ ਹੈਗਾ ਗਾ। ਇਹਨਾਂ ਦਾ ਜਿਹੜਾ ਕਰੰਚੀਪਣ ਹੈਗਾ ਉਹ ਬਣਿਆ ਰਹੇ। ਇਸ ਤਰ੍ਹਾਂ ਦੇ ਤਰੀਕੇ ਨਾਲ ਆਪਾਂ ਥੋੜ੍ਹਾ ਥੋੜ੍ਹਾ ਜਿਹੜਾ ਇਹਨਾਂ ਨੂੰ ਪਕਾਉਣਾ ਸਬਜ਼ੀਆਂ ਨੂੰ। ਪਿਆਜ਼ਾਂ ਨੂੰ ਥੋੜ੍ਹਾ ਜਿਹਾ ਭੁੰਨ ਲਵਾਂਗੇ। ਫੁੱਲ ਹਾਈ ਫਲੇਮ ਦੇ ਉੱਪਰ ਹੀ ਜਿਹੜੀਆਂ ਆਪਾਂ ਇਹ ਸਬਜ਼ੀਆਂ ਨੇਗੀਆਂ ਭੁੰਨਣੀਆਂ ਨੇਗੀਆਂ, ਤੇ ਇਹਨਾਂ ਨੂੰ ਆਪਾਂ ਭੁੰਨ ਲਵਾਂਗੇ ਦੋ ਤਿੰਨ ਮਿੰਟ ਪਿਆਜ਼ਾਂ ਨੂੰ।
ਤੇ ਜੇ ਵੀਡੀਓ ਵਧੀਆ ਲੱਗਦੀ ਹੈ, ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਨਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਆਪਣੇ YouTube channel number one Rosai ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ। ਜਿਹੜਾ ਕੋਈ ਪਹਿਲੀ ਵਾਰ ਆਪਣੇ ਚੈਨਲ ਤੇ ਵੀਡੀਓ ਦੇਖ ਰਿਹਾ ਹੈਗਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਜਿਹੜਾ ਘੰਟੀ ਵਾਲਾ ਬਟਨ ਜ਼ਰੂਰ ਪ੍ਰੈਸ ਕਰ ਲੈਣਾ, ਤਾਂ ਕਿ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ ਤੇ ਤੁਸੀਂ ਜਿਹੜੀ ਵੀਡੀਓ ਦੇਖ ਸਕੋ। ਤੇ ਇੱਧਰ ਆਪਣੇ ਜਿਹੜੇ ਪਿਆਜ਼ ਆ ਹਲਕੇ ਹਲਕੇ ਭੁੱਜ ਗਏ ਆ ਤੇ ਇਹਦੇ ਵਿੱਚ ਆਪਾਂ ਐਡ ਕਰ ਦੇਵਾਂਗੇ ਕੱਟੀ ਹੋਈ ਸ਼ਿਮਲਾ ਮਿਰਚ। ਤੇ ਇੱਕ ਸ਼ਿਮਲਾ ਮਿਰਚ ਮੈਂ ਕੱਟ ਕੇ ਲਿੱਤੀ ਹੈਗੀ, ਜੇ ਬੱਚੇ ਖਾਣਾ ਪਸੰਦ ਕਰਦੇ ਤਾਂ ਤੁਸੀਂ ਐਡ ਕਰ ਸਕਦੇ ਹੋ, ਨਹੀਂ ਤਾਂ ਤੁਸੀਂ ਛੱਡ ਵੀ ਸਕਦੇ ਹੋਗੇ। ਤੇ ਸ਼ਿਮਲਾ ਮਿਰਚ ਨੂੰ ਸ਼ਿਮਲਾ ਮਿਰਚ ਨੂੰ ਵੀ ਆਪਾਂ ਥੋੜ੍ਹਾ ਜਿਹਾ ਜਿਹੜਾ ਭੁੰਨ ਲਵਾਂਗੇ, ਜ਼ਿਆਦਾ ਨਹੀਂ ਮਤਲਬ ਕਿ ਇਹਨੂੰ ਭੁੰਨਣਾ ਹੈਗਾ ਗਾ, ਥੋੜ੍ਹਾ ਜਿਹਾ ਬਸ ਇੱਕ ਦੋ ਮਿੰਟ ਹੀ ਭੁੰਨਾਂਗੇ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਐਡ ਕਰ ਦੇਵਾਂਗੇ ਪੱਤਾ ਗੋਭੀ। ਪੱਤਾ ਗੋਭੀ ਨੂੰ ਵੀ ਆਪਾਂ ਜ਼ਿਆਦਾ ਨਹੀਂ ਭੁੰਨਦੇ, ਬਸ ਇੱਕ ਦੋ ਮਿੰਟ ਭੁੰਨਾਂਗੇ, ਕਿਉਂਕਿ ਫਿਰ ਇਹਦੇ ਜਿਹੜਾ ਪਾਣੀ ਹੈਗਾ ਉਹ ਰਿਲੀਜ਼ ਕਰਨ ਲੱਗ ਜਾਂਦੀ ਹੈ ਗੋਭੀ ਤੇ ਬਿੱਲੀ ਬਿਲਕੁਲ ਇਹ ਚਿਪਕ ਜੇ ਜਾਂਦੀ ਹੈ, ਤਾਂ ਜਿਹੜਾ ਕਿ ਟੇਸਟ ਤੇ ਦੇਖਣ ਦੇ ਵਿੱਚ ਵੀ ਨਹੀਂ ਸੋਹਣੀ ਲੱਗਦੀ ਹੈਗੀ ਚਿਪਕੀ ਜੀ, ਤੇ ਨਾਲੇ ਜਿਹੜਾ ਟੇਸਟ ਹੈਗਾ ਉਹ ਵੀ ਕਾਫੀ ਜ਼ਿਆਦਾ ਚੇਂਜ ਹੋ ਜਾਂਦਾ ਹੈਗਾ, ਕਿਉਂਕਿ ਇਹਨਾਂ ਦਾ ਥੋੜ੍ਹਾ ਜਿਹਾ ਕੱਚਾਪਣ ਆਪਾਂ ਨੂੰ ਕਰੰਚੀਪਨ ਜਿਹਾ ਚਾਹੀਦਾ ਹੈਗਾ, ਤਾਂ ਕਰਕੇ ਜ਼ਿਆਦਾ ਆਪਾਂ ਇਹਨਾਂ ਨੂੰ ਨਹੀਂ ਭੁੰਨਦੇ ਹੈਗੇ ਗੇ। ਤੇ ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਕੁਛ ਮਸਾਲੇ। ਮਸਾਲੇ ਐਡ ਕਰਾਂਗੇ, ਉਦੋਂ ਪਹਿਲਾਂ ਆਪਾਂ ਇਹਦੇ ਵਿੱਚ ਇੱਕ ਦੋ ਚੀਜ਼ਾਂ ਹੋਰ ਐਡ ਕਰਨੀਆਂ ਨੇਗੀਆਂ। ਤੇ ਥੋੜ੍ਹੀ ਜਿਹੀ ਗੋਭੀ ਭੁੰਨਣ ਤੋਂ ਬਾਅਦ ਇਹਦੇ ਵਿੱਚ ਆਪਾਂ ਇੱਕ ਜਿਹੜਾ ਬੜੇ ਸਾਈਜ਼ ਦਾ ਟਮਾਟਰ ਆਪਾਂ ਕਟਿੰਗ ਕਰ ਲਿਆ ਸੀਗਾ ਬਰੀਕ ਬਰੀਕ ਫਾੜੀਆਂ ਦੇ ਵਿੱਚ, ਤੇ ਉਹਨੂੰ ਐਡ ਕਰਾਂਗੇ ਟਮਾਟਰ ਨੂੰ। ਤੇ ਜੇ ਬੜੇ ਸਾਈਜ਼ ਦਾ ਤਾਂ ਇੱਕ ਟਮਾਟਰ ਲੈ ਸਕਦੇ ਹੋ, ਨਹੀਂ ਤਾਂ ਦੋ ਹੈਗੇ ਜਿਹੜੇ ਤੁਸੀਂ ਟਮਾਟਰ ਲੈ ਸਕਦੇ ਹੋ। ਇਹ ਪੂਰਾ ਪੱਕਿਆ ਹੋਇਆ ਮਤਲਬ ਕਿ ਜਿਹੜਾ ਟਮਾਟਰ ਸੀਗਾ, ਤੇ ਇੱਕ ਟਮਾਟਰ ਲੈ ਲਿਆ ਤੇ ਇਹਨੂੰ ਵੀ ਆਪਾਂ ਮਿਕਸ ਕਰ ਲਵਾਂਗੇ ਤੇ ਇੱਕ ਮਿੰਟ ਭੁੰਨ ਲਵਾਂਗੇ ਨਾਲ ਹੀ ਸਬਜ਼ੀਆਂ ਦੇ। ਉਸ ਤੋਂ ਬਾਅਦ ਜਿਹੜਾ ਆਪਾਂ ਨੇ ਹਰਾ ਪਿਆਜ਼ ਲੈਤਾ ਸੀ, ਉਹਦੀਆਂ ਪਿਛਲੀਆਂ ਜਿਹੜੀਆਂ ਭੁੱਕਾਂ ਬਚ ਗਈਆਂ ਸੀ, ਉਹਨਾਂ ਨੂੰ ਵੀ ਆਪਾਂ ਬਰੀਕ ਬਰੀਕ ਕਟਿੰਗ ਕਰ ਲਿਆ ਸੀਗਾ। ਕਟਿੰਗ ਕਰਕੇ ਤੇ ਉਹ ਵੀ ਆਪਾਂ ਇਹਦੇ ਵਿੱਚ ਜਿਹੜਾ ਐਡ ਕਰ ਦੇਵਾਂਗੇ ਤੇ ਇਹਨਾਂ ਨੂੰ ਵੀ ਆਪਾਂ ਹਲਕਾ ਜਿਹਾ ਭੁੰਨ ਲਵਾਂਗੇ ਨਾਲ ਹੀ ਇਹਨਾਂ ਦੇ ਮਿਕਸ ਕਰਕੇ। ਤੇ ਜ਼ਿਆਦਾ ਭੁੰਨਣ ਦੀ ਨਹੀਂ ਜ਼ਰੂਰਤ ਹੈਗੀ, ਇਹਨਾਂ ਨੂੰ ਅੱਧਾ ਮਿੰਟ ਹੀ ਆਪਾਂ ਭੁੰਨਾਂਗੇ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਜਿਹੜੇ ਸੁੱਕੇ ਮਸਾਲੇ ਆ ਉਹ ਐਡ ਕਰਾਂਗੇ, ਤੇ ਉਹ ਵੀ ਆਪਾਂ ਟੇਸਟ ਅਨੁਸਾਰ, ਤੇ ਕੋਈ ਜ਼ਿਆਦਾ ਮਸਾਲੇ ਨਹੀਂ ਮਤਲਬ ਕਿ ਪਾਉਂਦੇ ਹੈਗੇ, ਨੋਰਮਲ ਜਿਹੜੇ ਆਪਣੇ ਬੇਸਿਕ ਜਿਹੇ ਮਸਾਲੇ ਹੁੰਦੇ ਆ ਰਸੋਈ ਵਾਲੇ, ਉਹੀ ਆਪਾਂ ਐਡ ਕਰਨੇ ਆ। ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਐਡ ਕਰ ਦਾਂਗੇ ਸਵਾਦ ਅਨੁਸਾਰ ਨੂਣ।
ਫਿਰ ਪਾ ਦਾਂਗੇ ਇਹਦੇ ਵਿੱਚ ਆਪਾਂ ਲਾਲ ਮਿਰਚ ਪੀਸੀ ਹੋਈ। ਇਹ ਵੀ ਤੁਸੀਂ ਆਪਣੇ ਟੇਸਟ ਅਨੁਸਾਰ ਪਾ ਲੈਣੀ, ਕਿਉਂਕਿ ਪਹਿਲਾਂ ਆਪਾਂ ਹਰੀ ਮਿਰਚ ਐਡ ਕੀਤੀ ਹੈਗੀ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਥੋੜ੍ਹਾ ਜਿਹਾ ਧਨੀਆ ਪਾਊਡਰ, ਥੋੜ੍ਹਾ ਜਿਹਾ ਗਰਮ ਮਸਾਲਾ, ਅਤੇ ਤੁਸੀਂ ਇਹਦੇ ਵਿੱਚ ਚਾਟ ਮਸਾਲਾ, ਅਮਚੂਰ ਪਾਊਡਰ, ਕਿਹੇ ਜਿਹੀ ਵੀ ਟੇਸਟ ਦੇਣਾ ਹੈਗਾ ਜਿਹੜਾ, ਉਸ ਹਿਸਾਬ ਨਾਲ ਤੁਸੀਂ ਇਹਦੇ ਵਿੱਚ ਐਡ ਕਰ ਸਕਦੇ ਹੋ ਮਸਾਲੇ। ਅਤੇ ਪਰ ਆਪਾਂ ਨੋਰਮਲ ਮਸਾਲੇ ਐਡ ਕੀਤੇ ਆ। ਨੋਰਮਲ ਮਸਾਲੇ ਐਡ ਕਰਕੇ ਜਿਹੜੀ ਇਹ ਸਟਫਿੰਗ ਹੈ ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਈ ਹੈਗੀ। ਅਤੇ ਜ਼ਿਆਦਾ ਮਤਲਬ ਕਿ ਮਤਲਬ ਕਿ ਇਹਦੇ ਵਿੱਚ ਮਸਾਲੇ ਨਹੀਂ ਪਾਏ ਆਪਾਂ ਨੇ, ਬਸ ਨੋਰਮਲ ਮਸਾਲੇ ਨੇਗੇ, ਅਤੇ ਇਹਨਾਂ ਨਾਲ ਇਹ ਮਤਲਬ ਕਿ ਜਿਹੜੀ ਸਟਫਿੰਗ ਹੈ ਬਹੁਤ ਜ਼ਿਆਦਾ ਟੇਸਟੀ ਬਣਦੀ ਹੈਗੀ। ਅਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਐਡ ਕਰਤੀਆਂ ਕੁਛ ਸੌਸਿਸ। ਸਭ ਤੋਂ ਪਹਿਲਾਂ ਆਪਾਂ ਤੰਦੂਰੀ ਸੌਸ ਐਡ ਕਰਤੀ ਇਹਦੇ ਵਿੱਚ ਦੋ ਚਮਚੇ, ਦੋ ਤਿੰਨ ਚਮਚੇ ਇਹਦੇ ਵਿੱਚ ਆਪਾਂ ਪੀਜ਼ਾ ਪਾਸਤਾ ਸੌਸ ਹੈਗੀ ਜਿਹੜੀ ਉਹ ਵੀ ਐਡ ਕਰਤੀ ਹੈ, ਅਤੇ ਦੋ ਤਿੰਨ ਚਮਚੇ ਇਹਦੇ ਵਿੱਚ ਐਡ ਕਰ ਦਾਂਗੇ ਆਪਾਂ ਮਿਓਨੀਜ਼। ਅਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਮਿਕਸ ਕਰ ਲਵਾਂਗੇ। ਅਤੇ ਇਸ ਸਟੇਜ ਦੇ ਉੱਤੇ ਆਪਾਂ ਜਿਹੜਾ ਗੈਸ ਹੈਗਾ ਉਹ ਬੰਦ ਕਰ ਦੇਣਾ ਹੈਗਾ। ਬੰਦ ਕਰਕੇ ਆਪਾਂ ਇਹ ਜਿਹੜੀਆਂ ਸੌਸਾਂ ਨੇਗੀਆਂ ਐਡ ਕਰਾਂਗੇ ਇਹਦੇ ਵਿੱਚ, ਅਤੇ ਉਸ ਤੋਂ ਬਾਅਦ ਇਹਨਾਂ ਨੂੰ ਮਿਕਸ ਕਰ ਲਵਾਂਗੇ, ਕਿਉਂਕਿ ਥੋੜ੍ਹੀ ਜਿਹੀ ਜਦੋਂ ਸਟਫਿੰਗ ਠੰਡੀ ਹੋ ਜੂਗੀ ਤਾਂ ਆਪਾਂ ਇਹਦੇ ਵਿੱਚ ਚੀਜ਼ ਵੀ ਐਡ ਕਰਨੀ ਹੈਗੀ। ਚੀਜ਼ ਆਪਾਂ ਠੰਡੀ ਹੋਈ ਸਟਫਿੰਗ ਤੋਂ ਹੀ ਐਡ ਕਰਾਂਗੇ, ਤਾਂ ਕਿ ਜਿਹੜੀ ਚੀਜ਼ ਹੈਗੀ ਉਹ ਜਦੋਂ ਆਪਾਂ ਪਰਾਂਠਾ ਬਣਾਵਾਂਗੇ ਉਦੋਂ ਹੀ ਮੈਲਟ ਹੋਊਗੀ, ਨਹੀਂ ਤਾਂ ਹੁਣੇ ਮੈਲਟ ਹੋ ਕੇ ਤਾਂ ਉਹ ਬਸ ਊਈਂ ਮਤਲਬ ਕਿ ਟੇਸਟ ਓਨਾ ਵਧੀਆ ਨਹੀਂ ਰਹਿੰਦਾ ਹੈਗਾ ਫਿਰ ਪਰਾਂਠੇ ਦਾ, ਜੇ ਹੁਣੀ ਆਪਾਂ ਇਹਨੂੰ ਗਰਮ ਗਰਮ 'ਚ ਮੈਲਟ ਕਰ ਦਿੰਦੇ ਹੈਗੇ ਤਾਂ। ਅਤੇ ਸਾਰੀਆਂ ਚੀਜ਼ਾਂ ਨੂੰ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਪਹਿਲਾਂ ਸੌਸਾਂ ਨੂੰ। ਤੁਸੀਂ ਦੇਖ ਸਕਦੇ ਹੋ ਕਿੰਨੀ ਵਧੀਆ ਕਲਰਫੁੱਲ ਜਿਹੜੀ ਆਪਣੀ ਸਟਫਿੰਗ ਬਣ ਕੇ ਤਿਆਰ ਹੋਈ ਹੈਗੀ। ਅਤੇ ਇਹਨੂੰ ਤੁਸੀਂ ਸੈਂਡਵਿਚ ਜਾਂ ਬਰਗਰ ਬਣਾਉਣ ਵੇਲੇ ਵੀ ਇਹਨੂੰ ਤੁਸੀਂ ਯੂਜ਼ ਕਰ ਸਕਦੇ ਹੋਗੇ, ਬਹੁਤ ਹੀ ਜ਼ਿਆਦਾ ਟੇਸਟੀ ਸੈਂਡਵਿਚ ਬਣਦਾ ਇਹਦੇ ਨਾਲ। ਅਤੇ ਜੇ ਸੌਸਾਂ ਤੁਹਾਡੇ ਕੋਲ ਅਵੇਲੇਬਲ ਨਹੀਂ ਤਾਂ ਤੁਸੀਂ ਇਹਦੇ ਵਿੱਚ ਹਰੇ ਧਨੀਏ ਪੁਦੀਨੇ ਦੀ ਚਟਨੀ ਅਤੇ ਗੁੜ ਇਮਲੀ ਦੀ ਚਟਨੀ ਵੀ ਐਡ ਕਰ ਸਕਦੇ ਹੋ, ਉਹਦੇ ਨਾਲ ਵੀ ਜਿਹੜੀ ਸਟਫਿੰਗ ਹੈ ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੀ ਹੈਗੀ। ਅਤੇ ਇਹ ਬੇਸਿਕ ਜਿਹੀਆਂ ਚੀਜ਼ਾਂ ਨੇ ਜਿਹੜੀਆਂ ਆਪਣੇ ਘਰ ਦੇ ਵਿੱਚ ਆਪਾਂ ਨੂੰ ਆਮ ਹੀ ਮਿਲ ਜਾਂਦੀ ਹੈ, ਕੋਈ ਬਾਜ਼ਾਰ ਤੋਂ ਲਿਆਉਣ ਵਾਲੀ ਅਜਿਹੀ ਚੀਜ਼ ਨਹੀਂ ਹੈਗੀ ਗੀ ਅਤੇ ਜਿਹੜੀ ਕਿ ਆਪਾਂ ਇਹਨੂੰ ਬਾਜ਼ਾਰ 'ਚੋਂ ਲਿਆਉਣੀ ਪਵੇ ਐਟ ਏ ਟਾਈਮ। ਅਤੇ ਇੱਧਰ ਆਪਾਂ ਜਿਹੜੀ ਚੀਜ਼ ਹੈਗੀ ਉਹ ਪਾਤੀ ਹੈਗੀ ਕਾਫੀ ਸਾਰੀ, ਅਤੇ ਇਹਨੂੰ ਵੀ ਆਪਾਂ ਵਿੱਚ ਮਿਕਸ ਕਰ ਲਵਾਂਗੇ ਅਤੇ ਸਟਫਿੰਗ ਜਿਹੜੀ ਬਣ ਕੇ ਆਪਣੀ ਬਿਲਕੁਲ ਰੈਡੀ ਹੋ ਗਈ ਹੈਗੀ। ਅਤੇ ਤੁਸੀਂ ਜੇ ਚੀਜ਼ ਸਕਿਪ ਕਰਨੀ ਹੈ ਤਾਂ ਸਕਿਪ ਵੀ ਕਰ ਸਕਦੇ ਹੋਗੇ, ਅਤੇ ਇਕੱਲੀ ਇਸ ਤਰ੍ਹਾਂ ਦੀ ਸਬਜ਼ੀਆਂ ਵਾਲੀ ਸਟਫਿੰਗ ਦੀ ਵੀ ਤੁਸੀਂ ਬਣਾ ਸਕਦੇ ਹੋ। ਪਰ ਆਪਾਂ ਇਹ ਪੀਜ਼ਾ ਪਰਾਂਠਾ ਬਣਾਉਂਦੇ ਹਾਂ, ਤਾਂ ਕਰਕੇ ਪੀਜ਼ੇ ਦੇ ਵਿੱਚ ਆਪਾਂ ਚੀਜ਼ ਪਾਉਣੇ ਹੈਗੇ, ਤਾਂ ਕਰਕੇ ਆਪਾਂ ਇਹ ਚੀਜ਼ ਪਾ ਕੇ ਪੀਜ਼ਾ ਪਰਾਂਠਾ ਜਿਹੜਾ ਬਣਾਵਾਂਗੇ। ਅਤੇ ਇੱਧਰ ਆਪਾਂ ਆਟਾ ਗੁੰਨ ਕੇ ਪਹਿਲਾਂ ਹੀ ਰੱਖ ਲਿਆ ਸੀਗਾ ਕਣਕ ਦਾ, ਅਤੇ ਉਦੋਂ ਬਾਅਦ ਆਪਾਂ ਇੱਕ ਪੇੜਾ ਲੈਤਾ ਅਤੇ ਰੋਟੀ ਵੇਲ ਲਈ ਆਪਾਂ ਨੋਰਮਲ ਜਿਹੜੀ ਰੋਟੀ ਵੇਲਦੇ ਹੈਗੇ ਉਸ ਤਰ੍ਹਾਂ ਦੀ। ਅਤੇ ਇਹ ਆਪਾਂ ਦੋ ਰੋਟੀਆਂ ਵੇਲ ਲਵਾਂਗੇ ਅਤੇ ਦੋ ਰੋਟੀਆਂ ਵੇਲ ਕੇ ਅਤੇ ਇੱਕ ਰੋਟੀ ਨੂੰ ਸਾਈਡ 'ਤੇ ਰੱਖ ਦੇਵਾਂਗੇ।
ਤੇ ਇਸ ਤਰ੍ਹਾਂ ਦੀ ਜਿਹੜੀ ਰੋਟੀ ਆਪਾਂ ਜਿਵੇਂ ਨਾਰਮਲ ਬੇਲਦੇ ਹਾਂ, ਉਹ ਬੇਲ ਲਵਾਂਗੇ। ਤੇ ਤੁਸੀਂ ਦੇਖ ਸਕਦੇ ਹੋ, ਇਹਨੂੰ ਆਪਾਂ ਸਾਈਡ ਤੇ ਰੱਖਤਾ ਤੇ ਇੱਕ ਰੋਟੀ ਆਪਾਂ ਹੋਰ ਵੇਲ ਲਵਾਂਗੇ ਤੇ ਇਹਦੇ ਉੱਪਰ ਆਪਾਂ ਧਰਾਂਗੇ ਸਟਫਿੰਗ ਆਪਣੀ ਜਿਹੜੀ ਬਣਾ ਕੇ ਤਿਆਰ ਕੀਤੀ ਹੈਗੀ। ਤੁਸੀਂ ਸਿੰਗਲ ਰੋਟੀ ਦਾ ਵੀ ਮਤਲਬ ਕਿ ਜਿਹੜਾ ਇਹ ਪਰਾਂਠਾ ਬਣਾ ਸਕਦੇ ਹੋ, ਪਰ ਆਪਾਂ ਡਬਲ ਰੋਟੀ ਦਾ ਬਣਾਇਆ, ਜਿਹਦੇ ਨਾਲ ਕਾਫੀ ਸਾਰੀ ਸਟਫਿੰਗ ਇਹਦੇ ਵਿੱਚ ਐਡ ਹੋ ਜਾਂਦੀ ਹੈ ਤੇ ਖਾਣ ਦੇ ਵਿੱਚ ਬਹੁਤ ਜ਼ਿਆਦਾ ਟੇਸਟੀ ਲੱਗਦੀ ਹੈ। ਤੇ ਉਸ ਤੋਂ ਬਾਅਦ ਆਪਾਂ ਸਟਫਿੰਗ ਲੈਣੀ ਹੈ। ਸਟਫਿੰਗ ਨੂੰ ਇਸ ਤਰ੍ਹਾਂ ਸਾਰੀ ਰੋਟੀ ਦੇ ਉੱਪਰ ਆਪਾਂ ਫੈਲਾ ਲਵਾਂਗੇ। ਕਾਫੀ ਕਾਫੀ ਸਟਫਿੰਗ ਹੈਗੀ ਜਿਹੜੀ, ਤੇ ਜਿਹੜੀ ਚੀਜ਼ ਹੈਗੀ ਜਿਵੇਂ ਪਰੌਂਠਾ ਸਿਕੂਗਾ ਉਵੇਂ ਮੈਲਟ ਹੋ ਜੂਗੀ। ਤੇ ਆਪਾਂ ਤੁਹਾਨੂੰ ਉਦੋਂ ਬਾਅਦ 'ਚ ਦੀ ਇਹ ਅਲੱਗ ਕਰਕੇ ਦਿਖਾਵਾਂਗੇ ਤੇ ਫਿਰ ਤੁਸੀਂ ਦੇਖਿਓ ਵੀ ਕਿੰਨਾ ਵਧੀਆ ਜਿਹੜਾ ਇਹ ਪਰੌਂਠਾ ਬਣ ਕੇ ਤਿਆਰ ਹੋਇਆ। ਦੂਸਰੀ ਰੋਟੀ ਨਾਲ ਆਪਾਂ ਇਹਨੂੰ ਕਵਰ ਕਰਤਾ ਤੇ ਸਾਈਡਾਂ ਤੋਂ ਇਹਨੂੰ ਆਪਾਂ ਹਲਕਾ ਹਲਕਾ ਦਬਾਤਾ ਇਸ ਤਰ੍ਹਾਂ, ਤਾਂ ਕਿ ਜਿਹੜੀ ਆਪਣੀ ਸਟਫਿੰਗ ਹੈ ਬਾਹਰੇ ਨਾ ਨਿਕਲੇ। ਉਸ ਤੋਂ ਬਾਅਦ ਆਪਾਂ ਇੱਕ ਪੈਨ ਲੈ ਲਿਆ, ਪੈਨ ਦੇ ਵਿੱਚ ਥੋੜ੍ਹਾ ਜਿਹਾ ਤੇਲ ਲੈ ਲਿਆ ਸਰ੍ਹੋਂ ਦਾ। ਇਹਦੇ ਜਗ੍ਹਾ ਤੇ ਤੁਸੀਂ ਬਟਰ ਜਾਂ ਦੇਸੀ ਘਿਓ ਵੀ ਐਡ ਕਰ ਸਕਦੇ ਹੋਗੇ ਤੇ ਇਹ ਤੁਹਾਡੀ ਆਪਣੀ ਚੋਇਸ ਹੈਗੀ, ਜਿਹੜੀ ਵੀ ਚੀਜ਼ ਤੁਸੀਂ ਖਾਣਾ ਚਾਹੁੰਦੇ ਆ ਉਹੀ ਤੁਸੀਂ ਲਗਾ ਸਕਦੇ ਹੋਗੇ ਪਰਾਂਠੇ ਦੇ ਉੱਪਰ। ਤੇ ਉਸ ਤੋਂ ਬਾਅਦ ਆਪਾਂ ਜਿਹੜਾ ਪਰਾਂਠਾ ਹੈਗਾ ਆਰਾਮ ਨਾਲ ਚੱਕ ਕੇ ਰੱਖ ਦੇਵਾਂਗੇ ਆਪਾਂ ਤਵੇ ਦੇ ਉੱਪਰ ਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਦੋਨਾਂ ਸਾਈਡਾਂ ਤੋਂ ਕ੍ਰਿਸਪੀ ਹੋਣ ਤੱਕ ਸੇਕ ਲਵਾਂਗੇ ਤੇ ਦੋਨੇ ਸਾਈਡਾਂ ਤੇ ਆਪਾਂ ਹਲਕਾ ਹਲਕਾ ਇਹਨਾਂ ਦੇ ਤੇਲ ਲਗਾ ਦੇਵਾਂਗੇ। ਤੇ ਤੇਲ ਨਾਲ ਇਹ ਬਹੁਤ ਹੀ ਜ਼ਿਆਦਾ ਕਰਾਰਾ ਤੇ ਕ੍ਰਿਸਪੀਪਣ ਬਣ ਕੇ ਤਿਆਰ ਕ੍ਰਿਸਪੀ ਬਣ ਕੇ ਤਿਆਰ ਹੁੰਦਾ ਹੈਗਾ ਪਰਾਂਠਾ। ਤੇ ਤੁਸੀਂ ਘਿਓ ਵੀ ਲਾ ਸਕਦੇ ਹੋ, ਜਿਹੜੀ ਵੀ ਤੁਹਾਨੂੰ ਚੀਜ਼ ਚੰਗੀ ਲੱਗਦੀ ਹੈ ਤੁਸੀਂ ਐਡ ਕਰ ਸਕਦੇ ਹੋ ਇਹਦੇ ਉੱਤੇ। ਤੇ ਇੱਧਰ ਵੀ ਮੈਂ ਥੋੜ੍ਹਾ ਥੋੜ੍ਹਾ ਘਿਓ ਲਾ ਦੂੰਗੀ, ਤੇਲ ਲਾ ਦੂੰਗੀ ਤੇ ਇਹਨੂੰ ਚੰਗੀ ਤਰ੍ਹਾਂ ਕ੍ਰਿਸਪੀ ਕਰ ਲਵਾਂਗੇ ਤੇ ਦਬਾ ਦਬਾ ਕੇ ਚੰਗੀ ਤਰ੍ਹਾਂ ਇਹਨੂੰ ਸੇਕ ਲਵਾਂਗੇ। ਤੇ ਇੱਧਰ ਆਪਾਂ ਦੁਬਾਰੇ ਇੱਕ ਰੋਟੀ ਹੋਰ ਆਪਾਂ ਤੁਹਾਨੂੰ ਪਰਾਂਠਾ ਭਰ ਕੇ ਦਿਖਾਉਂਦੇ ਹਾਂ। ਰੋਟੀ ਵੇਲ ਲਈ ਆਪਾਂ ਨੇ, ਉਸ ਤੋਂ ਬਾਅਦ ਸਟਫਿੰਗ ਲੈ ਲਈ ਹੈਗੀ, ਸਟਫਿੰਗ ਨੂੰ ਚੰਗੀ ਤਰ੍ਹਾਂ ਫੈਲਾ ਲਿਆ ਹੈਗਾ ਤੇ ਉਸ ਤੋਂ ਬਾਅਦ ਇਹਨੂੰ ਵੀ ਆਪਾਂ ਕਵਰ ਕਰ ਦੇਵਾਂਗੇ। ਤੇ ਇਸ ਤਰ੍ਹਾਂ ਆਪਾਂ ਜਿਹੜੇ ਪੀਜ਼ਾ ਪਰਾਂਠਾ ਇਹ ਬਣਾ ਕੇ ਤਿਆਰ ਕਰ ਲਵਾਂਗੇ ਫਟਾਫਟ, ਬਹੁਤ ਜਲਦੀ। ਮਤਲਬ ਕਿ ਨਾਰਮਲ ਜਿੰਨਾ ਟਾਈਮ ਲੱਗਦਾ ਆਪਾਂ ਨੂੰ ਰੋਟੀ ਦਾ, ਉਦੋਂ ਥੋੜ੍ਹਾ ਜਿਹਾ ਜ਼ਿਆਦਾ ਟਾਈਮ ਲੱਗਦਾ ਹੈਗਾ ਸੇਕਣ 'ਤੇ। ਤੇ ਬਿਲਕੁਲ ਵਧੀਆ ਪਰਫੈਕਟ ਜਿਹੜੇ ਇਹ ਪਰਾਂਠੇ ਬਣ ਕੇ ਤਿਆਰ ਹੁੰਦੇ ਨੇ, ਬਣਾ ਕੇ ਟਰਾਈ ਜ਼ਰੂਰ ਕਰਨਾ। ਤੇ ਇੱਧਰ ਦੂਸਰਾ ਪਰਾਂਠਾ ਆਪਣਾ ਸਿਕੀ ਜਾ ਰਿਹਾ ਹੈਗਾ, ਇਹਨੂੰ ਚੰਗੀ ਤਰ੍ਹਾਂ ਆਪਾਂ ਦਬਾ ਦਬਾ ਕੇ ਸੇਕ ਲਵਾਂਗੇ। ਤੇ ਜਿਹੜੀਆਂ ਸਾਈਡਾਂ ਨੇਗੀਆਂ ਇਹ ਥੋੜ੍ਹੀਆਂ ਜਿਹੀਆਂ ਮਤਲਬ ਕਿ ਟਾਈਮ ਲੈਂਦੀਆਂ ਪੱਕਣ ਪੱਕਣ 'ਤੇ। ਇਹਨਾਂ ਨੂੰ ਆਪਾਂ ਥੋੜ੍ਹਾ ਜਿਹਾ ਹਲਕਾ ਹਲਕਾ ਤੇਲ ਜਿਹੜਾ ਹੋਰ ਲਾਤਾ ਤਾਂ ਕਿ ਇਹ ਚੰਗੀ ਤਰ੍ਹਾਂ ਗਰਮ ਹੋ ਕੇ ਤੇ ਚੰਗੀ ਤਰ੍ਹਾਂ ਸਿੱਕ ਜਾਣਗੀਆਂ। ਤੇ ਇਹਨਾਂ ਨੂੰ ਦਬਾ ਦਬਾ ਕੇ ਆਪਾਂ ਸੇਕ ਲਵਾਂਗੇ। ਤੇ ਤੁਸੀਂ ਦੇਖ ਸਕਦੇ ਹੋ ਜਿਹੜਾ ਪਰਾਂਠਾ ਬਣ ਕੇ ਬਿਲਕੁਲ ਤਿਆਰ ਹੋ ਗਿਆ ਤੇ ਇਹਨੂੰ ਆਪਾਂ ਪਲੇਟ 'ਚ ਕੱਢ ਲਵਾਂਗੇ ਤੇ ਜਿਹੜਾ ਦੂਸਰਾ ਪਰਾਂਠਾ ਹੈ ਉਹ ਵੀ ਆਪਾਂ ਸਿਕਣ ਵਾਸਤੇ ਪਾ ਦੇਵਾਂਗੇ। ਤੇ ਇਹਨੂੰ ਆਪਾਂ ਕਟਿੰਗ ਕਰ ਲਵਾਂਗੇ ਤੇ ਇਹਨੂੰ ਆਪਾਂ ਪੀਜ਼ੇ ਟਾਈਪ ਹੀ ਕਟਿੰਗ ਕਰ ਲਵਾਂਗੇ। ਬਹੁਤ ਹੀ ਸੌਫਟ ਬਣ ਕੇ ਤਿਆਰ ਹੋਇਆ ਜਿਹੜਾ ਆਪਣਾ ਪਰਾਂਠਾ ਹੈਗਾ। ਤੇ ਤੁਹਾਨੂੰ ਮੈਂ ਚੀਜ਼ ਦਿਖਾਉਣੀ ਅੰਦਰ ਮੈਲਟ ਹੋ ਕੇ ਤੇ ਜਿਹੜੀ ਇਹਦੀ ਸਟਫਿੰਗ ਹੈਗੀ ਕਿੰਨੀ ਵਧੀਆ ਲੱਗਦੀ ਹੈ ਖਾਣ ਦੇ ਵਿੱਚ, ਬਹੁਤ ਜ਼ਿਆਦਾ ਟੇਸਟੀ ਲੱਗਦਾ ਇਹ ਪਰੌਂਠਾ। ਬਣਾ ਕੇ ਜ਼ਰੂਰ ਟਰਾਈ ਕਰਨਾ। ਜਦੋਂ ਕਈ ਵਾਰ ਸਬਜ਼ੀ ਨਾ ਹੋਵੇ ਬਣੀ ਹੋਈ ਤਾਂ ਇਸ ਤਰ੍ਹਾਂ ਦੀ ਸਟਫਿੰਗ ਬਣਾ ਕੇ ਤੁਸੀਂ ਜਿਹੜਾ ਪਰਾਂਠਾ ਤਿਆਰ ਕਰ ਸਕਦੇ ਹੋਗੇ। ਬਹੁਤ ਜ਼ਿਆਦਾ ਟੇਸਟੀ ਹੈਲਦੀ ਪਰਾਂਠਾ ਹੈਗਾ, ਟਰਾਈ ਜ਼ਰੂਰ ਕਰਨਾ। ਤੇ ਤੁਹਾਨੂੰ ਦਿਖਾਉਣੀ ਹੈ ਮੈਂ ਇਹਦੀ ਸਟਫਿੰਗ, ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਚੀਜ਼ੀ ਜਿਹੜਾ ਪਰਾਂਠਾ ਬਣ ਕੇ ਤਿਆਰ ਹੋਇਆ।
ਤੇ ਜੇ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਨਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਆਪਣੇ YouTube channel number one Rosai ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ, ਕਿਉਂਕਿ ਬਹੁਤ ਹੀ ਸੌਖੇ ਤੇ ਸਿੰਪਲ ਤਰੀਕੇ ਨਾਲ ਜਿਹੜੀ ਵੀ ਆਪਾਂ ਰੈਸਪੀ ਬਣਾ ਕੇ ਤਿਆਰ ਕਰਦੇ ਹੈਗੇ ਤੇ ਖਾਣ ਦੇ ਵਿੱਚ ਉਨੀ ਜ਼ਿਆਦਾ ਟੇਸਟੀ ਤੇ ਲਜੀਜ਼ ਬਣ ਕੇ ਤਿਆਰ ਹੁੰਦੀ ਹੈਗੀ। ਤੇ ਤੁਸੀਂ ਜਿਹੜਾ ਇਹ ਪਰੌਂਠਾ ਹੈਗਾ ਜ਼ਰੂਰ ਬਣਾ ਕੇ ਟਰਾਈ ਕਰਨਾ ਤੇ ਬਹੁਤ ਝਟਪਟ ਬਣ ਕੇ ਜਿਹੜੇ ਇਹ ਪਰਾਂਠੇ ਹੈਗੇ ਤਿਆਰ ਤਿਆਰ ਹੋ ਜਾਂਦੇ ਨੇਗੇ। ਬੱਚੇ ਬਹੁਤ ਜ਼ਿਆਦਾ ਮਤਲਬ ਕਿ ਇਹ ਚੀਜ਼ ਨੂੰ ਖਾਣਾ ਪਸੰਦ ਕਰਦੇ ਆ, ਨਾਲੇ ਪੀਜ਼ੇ ਦਾ ਸਵਾਦ ਤੇ ਨਾਲੇ ਜਿਹੜੀ ਰੋਟੀ ਹੈਗੀ ਉਹ ਬੱਚੇ ਖਾ ਲੈਂਦੇ ਆ ਆਸਾਨੀ ਨਾਲ। ਤੇ ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਤੇ ਜਲਦੀ ਮਿਲਦੇ ਹਾਂ ਆਪਾਂ ਨਵੀਂ ਰੈਸਪੀ ਲੈ ਕੇ। ਤਦ ਤੱਕ ਵੀਡੀਓ ਦੇਖਣ ਲਈ ਸਾਰਿਆਂ ਨੂੰ ਧੰਨਵਾਦ ਜੀ ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।